ਪੰਜਾਬ ਦੇ ਲੋਕੋ, ਜਿਹੜੀ ਨਰਿੰਦਰ ਕੌਰ ਭਰਾਜ ਆ, ਇਹਦਾ ਬੜਾ ਰੌਲਾ ਪਿਆ ਤੇ ਜਿਹੜਾ 30 ਲੱਖ ਦਿੰਦਾ ਸੀ, ਅੱਜ ਕੱਲ੍ਹ ਉਹ ਵੀ ਪ੍ਰੈਸ ਕਾਨਫਰੰਸਾਂ ਕਰਕੇ ਅੱਜ ਇਨਸਾਫ ਦੀ ਮੰਗ ਕਰ ਰਿਹਾ। ਉਦੋਂ ਪਹਿਲਾਂ ਮੈਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਗੱਲ ਕਰਨੀ ਆ ਕਰੀਮੂ ਮਾਨ ਦੀ। ਕਰੀਮੂ ਮਾਨ ਚੁੱਪ ਕਿਉਂ ਆ? ਬਿਲਕੁਲ ਪੰਜਾਬ ਦਾ ਮੁੱਖ ਮੰਤਰੀ ਕਰੀਮੂ ਮਾਨ ਚੁੱਪ ਕਿਉਂ ਆ? ਪਹਿਲਾਂ ਤਾਂ ਮੈਂ ਗੱਲ ਕਰਾਂ ਨਰਿੰਦਰ ਕੌਰ ਭਰਾਜ ਦੀ, ਜਿਹੜੇ ਕਹਿੰਦੇ ਆ ਕਿ 50 ਲੱਖ ਦੀ ਅਸੀਂ ਫੋਰਚੂਨਰ ਲੈਣੀ ਆ, 60 ਲੱਖ ਦੀ ਫੋਰਚੂਨਰ ਲੈਣੀ ਆ। ਇਹ ਅਸੀਂ ਨਹੀਂ ਕਹਿੰਦੇ। ਤੁਹਾਡਾ ਜਿਹੜਾ 30 ਲੱਖ ਰੁਪਈਆ ਦੇਣ ਵਾਲਾ, ਜਿਹਨੇ ਲੋਕਾਂ ਨੂੰ ਵੀਡੀਓ ਵਿਖਾਈਆਂ ਔਰ ਲੋਕਾਂ ਨੂੰ ਪੈਸਿਆਂ ਦਾ ਲਾਈਵ ਹੋ ਕੇ ਵਿਖਾਇਆ, ਮੈਂ ਤਾਂ ਉਹਦੀ ਗੱਲ ਕਰਦਾ ਜਿਹੜਾ ਦੱਸਦਾ ਸੀ। ਅੱਜ ਪੰਜਾਬ ਦੇ ਮੀਡੀਆ ਚੈਨਲ ਆ ਜਿਹੜੇ, ਅੱਜ ਉਹ ਉਹਦੇ ਕੋਲ ਪਹੁੰਚ ਜਾਂਦੇ ਆ ਕਿ ਦੱਸੋ ਜੀ। ਤਾਂ ਜਿਹੜਾ 30 ਲੱਖ ਰੁਪਈਆ ਦੇਣ ਵਾਲਾ, ਉਹ ਇਹ ਕਹਿ ਦਿੰਦਾ ਕਿ ਜੀ ਇੱਥੋਂ ਨਰਿੰਦਰ ਕੌਰ ਭਰਾਜ ਜੀ ਆਉਣਗੇ, ਇੱਥੇ ਉਹਨਾਂ ਨੂੰ ਬਹੁਤ ਵਿਸ਼ਵਾਸ ਆ, ਇੱਥੇ ਅਸੀਂ ਸਹੁੰ ਚੱਕਾਂਗੇ। ਮੈਂ ਵੀਰ ਪਹਿਲਾਂ ਤਾਂ ਤੈਨੂੰ ਪੁੱਛਦਾ ਕਿ ਤੇਰੇ ਵਰਗਾ ਬੰਦਾ ਵੀ ਕੋਈ ਪੰਜਾਬ ਵੇਖੂਗਾ? ਤੂੰ ਇੱਕ ਗੱਲ ਦਾ ਜਵਾਬ ਦੇ। ਤੂੰ 30 ਲੱਖ ਰੁਪਈਆ ਉਹਨਾਂ ਨੂੰ ਦਿੱਤਾ, 2-3 ਦਿਨ ਉਹਨਾਂ ਨੇ ਰੱਖਿਆ, ਬਾਅਦ ਦੇ ਵਿੱਚ ਉਹ ਕਹਿੰਦੇ ਅਸੀਂ ਫੋਰਚੂਨਰ ਲੈਣੀ ਆ, ਤੈਨੂੰ ਉਹਨਾਂ ਨੇ ਵਾਪਸ ਕਰਤਾ। ਤੇ ਜੇਕਰ 30 ਲੱਖ ਰੁਪਈਏ ਦੇ ਵਿੱਚ ਤੈਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਲਾ ਦਿੰਦੇ ਤਾਂ ਤੂੰ ਪੰਜਾਬ ਦਾ ਕੀ ਸਵਾਰਨਾ ਸੀ? ਤੂੰ 30 ਲੱਖ ਰੁਪਈਆ ਲਾ ਕੇ ਤੂੰ ਸਾਲ ਵਾਸਤੇ ਰਹਿਣਾ ਸੀ। ਤੂੰ ਆਪ ਇਹ ਗੱਲਾਂ ਕਹਿ ਰਿਹਾ ਲੋਕ ਆਵਾਜ਼ ਚੈਨਲ ਤੇ ਕਿ 25 ਦੀ ਮੇਰੀ ਵਾਰੀ ਸੀ, 26 ਦੀ ਕਿਸੇ ਹੋਰ ਵਿਅਕਤੀ ਦੀ ਸੀ। ਤੂੰ ਇੱਕ ਸਾਲ ਦਾ 30 ਲੱਖ ਦੇ ਰਿਹਾ ਸੀ, ਕਹਿਣ ਤੋਂ ਭਾਵ ਟੈਂਡਰ ਚੱਕ ਰਿਹਾ ਸੀ। ਤਾਂ ਹੁਣ ਤੂੰ ਸਬੂਤ ਦੇ ਰਿਹਾ ਵੀ ਨਰਿੰਦਰ ਕੌਰ ਭਰਾਜ ਗੁੰਡਾ ਪਰਚੀ ਲੈਂਦੇ ਆ, ਐਂ ਕਰਦੇ ਆ, ਆਹ ਕਰਦੇ ਆ। ਪਹਿਲਾਂ ਤੇਰਾ ਮੂੰਹ ਕਿਉਂ ਸਿਉਂਤਾ ਪਿਆ ਸੀ? ਪਹਿਲਾਂ ਤੂੰ ਕਿਉਂ ਚੁੱਪ ਸੀ? ਪਹਿਲਾਂ ਤੈਨੂੰ ਇਹ ਸੀ ਕਿ ਉਹ ਗੁੰਡਾ ਪਰਚੀ ਮੇਰੇ ਘਰੇ ਆਉਣੀ ਆ ਤੇ ਮੈਂ ਆਹ ਕਰਨਾ, ਤੇ ਸਾਡੀ 14 ਸਾਲ ਦੀ ਮਿਹਨਤ ਕਿੱਥੇ ਗਈ? ਕੀ ਤੁਸੀਂ ਜਿਹੜੀ 14 ਸਾਲ ਦੀ ਤੁਹਾਡੀ ਮਿਹਨਤ ਸੀ, ਉਹ ਸਿਰਫ ਕੁਰਸੀਆਂ ਵਾਸਤੇ ਸੀ? ਪੰਜਾਬ ਦੇ ਲੋਕਾਂ ਨੂੰ ਬਚਾਉਣ ਵਾਸਤੇ ਨਹੀਂ ਸੀਗੀ? ਪੰਜਾਬ ਦੇ ਹਾਲਾਤ ਚੇਂਜ ਕਰਨ ਵਾਸਤੇ ਨਹੀਂ ਸੀਗੀ? ਤੁਸੀਂ ਅਹੁਦੇ ਮੰਗ ਰਹੇ ਆ। ਜਿਹੜਾ ਐਮਐਲਏ ਦੀ ਪਹੁੰਚ ਰੱਖਦਾ ਸੀ, ਉਹਨੇ ਐਮਐਲਏ ਦੀ ਟਿਕਟ ਲੈ ਲਈ। ਜਿਹਨੇ ਐਮਪੀ ਦੀ ਪਹੁੰਚ ਰੱਖਦਾ ਸੀ, ਉਹਨੇ ਐਮਪੀ ਦੀ ਟਿਕਟ ਲੈ ਲਈ। ਜਿਹੜਾ ਰਾਜ ਸਭਾ ਦੀ ਟਿਕਟ ਮੰਗਦਾ ਸੀ, ਉਹਨੇ ਰਾਜ ਸਭਾ ਦੀ ਟਿਕਟ ਲੈ ਲਈ। ਤੇ ਤੇਰੇ ਵਰਗੇ ਟਰੱਕ ਯੂਨੀਅਨਾਂ ਪਿੱਛੇ ਰੋਂਦੇ ਰਹਿ ਗਏ। ਤਾਂ 30 ਲੱਖ ਲਾ ਕੇ, ਇਹ ਗੱਲ ਝੂਠ ਨਹੀਂ, ਤੂੰ 90 ਲੱਖ ਰੁਪਈਆ ਕਮਾਉਣਾ ਸੀ। ਹੋ ਸਕਦਾ ਕਿ ਇਹਦੋਂ ਜ਼ਿਆਦਾ ਕਮਾਉਣਾ ਹੋਵੇ ਤੇ ਅੱਜ ਤੂੰ ਲੋਕਾਂ ਸਾਹਮਣੇ ਸੱਚਾ ਬਣੀ ਜਾਨਾ ਕਿ ਤੇਰੇ ਨਾਲ ਧੱਕਾ ਹੋ ਗਿਆ। ਧੱਕਾ ਤੇਰੇ ਨਾਲ ਕਾਹਦਾ ਹੋਇਆ? ਜਾਂ ਤਾਂ ਤੂੰ 30 ਲੱਖ ਤੋਂ ਪਹਿਲਾਂ, ਜਾਂ ਤਾਂ ਤੂੰ ਪਿਛਲੇ ਸਾਲ ਦਾ ਹੀ ਲੋਕਾਂ ਨੂੰ ਰੌਲਾ ਦੱਸਦਾ ਕਿ ਲੋਕੋ, ਅਸੀਂ 14 ਸਾਲ ਦੀ ਮਿਹਨਤ ਕੀਤੀ ਸੀ ਪੰਜਾਬ ਦੇ ਲੋਕਾਂ ਨੂੰ ਬਚਾਉਣ ਵਾਸਤੇ, ਪਰ ਕਰੀਮੂ ਮਾਨ ਤੇ ਕਰੀਮੂ ਮਾਨ ਦੇ ਐਮਐਲਏ ਉਹ ਸਾਰੇ ਲੋਕਾਂ ਨੂੰ ਲੁੱਟ ਰਹੇ ਆ।
ਤੂੰ ਕਿਉਂ ਨਾ ਦੱਸਿਆ? ਕਿਹੜੀ ਗੱਲੋਂ ਨਾ ਦੱਸਿਆ? ਇਹ ਗੱਲ ਦਾ ਹੈ ਜਵਾਬ ਤੇਰੇ ਕੋਲੇ? ਸਿਰਫ ਕਹਿਣ ਦੀਆਂ ਗੱਲਾਂ ਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਬਚਾਉਣਾ। ਕਰੀਮੂ ਮਾਨ ਜੀ, ਹਲੇ ਮੈਂ ਤੁਹਾਡੀ ਗੱਲ ਨਹੀਂ ਕਰਨੀ। ਕਰੀਮੂ ਮਾਨ, ਮੈਂ ਭਗਵੰਤ ਮਾਨ ਨੂੰ ਕਹਿ ਰਿਹਾ ਤੇ ਉਹ ਕਿਹੜੀ ਗੱਲੋਂ ਕਹਿ ਰਿਹਾ, ਮੈਂ ਤੁਹਾਨੂੰ ਉਹ ਵੀ ਦੱਸ ਦੂੰਗਾ। ਤੁਸੀਂ ਵੀ ਉਹਨੂੰ ਕਰੀਮੂ ਮਾਨ ਹੀ ਕਿਹਾ ਕਰੋਗੇ, ਯਾਦ ਰੱਖ ਲਓ ਇਹ ਗੱਲ। ਫਿਰ ਮੈਂ ਨਰਿੰਦਰ ਕੌਰ ਭਰਾ ਜੀ ਤੁਹਾਨੂੰ ਪੁੱਛਦਾ, ਕਰੀਮੂ ਮਾਨ ਜੀ ਤੁਹਾਨੂੰ ਪੁੱਛਦਾ ਕਿ ਜਿਹੜੇ ਲੋਕ ਜਿਨ੍ਹਾਂ ਨੂੰ ਤੁਸੀਂ ਟਿਕਟਾਂ ਦੇ ਝਾਂਸੇ ਦੇ ਕੇ, ਜਿਨ੍ਹਾਂ ਲੋਕਾਂ ਨੂੰ ਤੁਸੀਂ ਪਾਰਟੀ ਦੇ ਵਿੱਚ ਲਿਆਂਦਾ, ਪਾਰਟੀ ਦਾ ਪ੍ਰਚਾਰ ਕੀਤਾ, ਤੁਸੀਂ ਤਾਂ ਘਰੇ ਬੈਠੇ ਸੀ। ਉਹ ਜਿਹੜੇ ਬੰਦੇ ਪਿੰਡਾਂ ਦੇ ਪ੍ਰਧਾਨ ਸੀ, ਉਹਨਾਂ ਨੇ 40-40 ਪਿੰਡਾਂ ਦੇ ਵਿੱਚ ਕੰਮ ਕੀਤਾ ਤੇ ਤੁਹਾਡੀ ਪਾਰਟੀ ਲਿਆਂਦੀ, ਕਰੀਮੂ ਮਾਨ ਨੂੰ ਮੁੱਖ ਮੰਤਰੀ ਬਣਾਇਆ, ਤੇ ਕਰੀਮੂ ਮਾਨ ਉਹਨਾਂ ਲੋਕਾਂ ਤੋਂ ਪੈਸੇ ਲੈ ਲੈ ਕੇ ਅਹੁਦੇ ਦੇਊਗਾ? ਇਹੀ ਤਾਂ ਗੱਲ ਆ। ਫਿਰ ਇਹਦੇ ਨਾਲ ਜੇ ਤੁਸੀਂ ਪੰਜਾਬ ਨੂੰ ਚੰਗਾ ਕਰਨਾ ਚਾਹੁੰਦੇ ਆ, ਤੁਸੀਂ ਪੰਜਾਬ ਦੇ ਵਿੱਚੋਂ ਧੋਖਾਧੜੀ ਬੰਦ ਕਰਨੀ ਚਾਹੁੰਦੇ ਆ, ਪੰਜਾਬ ਦੇ ਵਿੱਚੋਂ ਤੁਸੀਂ ਆਹ ਜਿਹੜੀ ਘਪਲੇਬਾਜ਼ੀ ਬੰਦ ਕਰਨੀ ਚਾਹੁੰਦੇ ਆ, ਤੁਸੀਂ ਪੰਜਾਬ ਦੇ ਵਿੱਚੋਂ ਰਿਸ਼ਵਤਖੋਰੀ ਬੰਦ ਕਰਨੀ ਚਾਹੁੰਦੇ ਹੋ, ਤਾਂ ਪਹਿਲਾਂ ਰਿਸ਼ਵਤਖੋਰੀ ਟਿਕਟਾਂ ਦੇਣ ਦੀ ਜਾਂ ਆਹ ਪ੍ਰਧਾਨਗੀਆਂ ਦੇਣ ਦੀ ਆਪ ਦੀ ਬੰਦ ਕਰੋ। ਜਦੋਂ ਤੁਸੀਂ ਕਿਸੇ ਨੂੰ ਟਿਕਟ ਦਿਓਗੇ ਜਾਂ ਪ੍ਰਧਾਨਗੀ ਦਿਓਗੇ ਪੈਸਾ ਲੈ ਕੇ, ਤਾਂ ਫਿਰ ਇੱਕ ਗੱਲ ਯਾਦ ਰੱਖ ਲਓ, ਮੈਨੂੰ ਨਹੀਂ ਲੱਗਦਾ ਕਿ ਇਹਦੇ ਨਾਲ ਰਿਸ਼ਵਤਖੋਰੀ ਤੇ ਧੱਕੇਸ਼ਾਹੀ, ਕਿਉਂਕਿ ਜਿਹਨੇ ਪੈਸੇ ਦੇ ਕੇ ਪ੍ਰਧਾਨਗੀ ਲਈ ਹੋਈ, ਜੇ ਉਹ ਧੱਕਾ ਨਾ ਕਰਾਊਗਾ, ਉਹਨੂੰ ਪੈਸੇ ਨਹੀਂ ਮਿਲਣੇ। ਤੇ ਆਹ ਹੁਣ ਤੁਸੀਂ ਦੱਸੋ, ਤੁਸੀਂ ਰਿਸ਼ਵਤਖੋਰੀ, ਧੱਕੇਸ਼ਾਹੀ ਸਾਰਾ ਕੁਝ ਤਾਂ ਆਪ ਕਰਾਈ ਜਾਂਦੇ ਆ ਤੇ ਹਲੇ ਕਰੀਮੂ ਮਾਨ ਜੀ ਚੁੱਪ ਬੈਠੇ ਆ। ਹੁਣ ਕਰੀਮੂ ਮਾਨ ਵਾਰੀ-ਵਾਰੀ ਮੈਂ ਕਿਉਂ ਕਹਿ ਰਿਹਾ, ਕਰੀਮੂ ਮਾਨ ਵੀ ਸੁਣ ਹੀ ਲਓ। ਤੁਸੀਂ ਤੀਜੀ ਦੂਜੀ ਦੇ ਵਿੱਚ ਪਾਠ ਪੜ੍ਹਿਆ ਹੋਣਾ ਕਿ ਜਿਹੜਾ ਇੱਕ ਕਰੀਮੂ ਸੀ, ਉਹਦੇ ਕੋਲ 10 ਊਠ ਸੀ, ਉਹ ਮੰਡੀ ਦੇ ਵਿੱਚ ਵੇਚਣ ਚੱਲਿਆ ਸੀ ਤੇ ਉਹ ਕਰੀਮੂ ਕੀ ਕਰਦਾ ਸੀ? ਜਿਹੜੇ ਉਹ ਊਠ ਗਿਣਿਆ ਕਰੇ, 1, 2, 3, 4, 5, 6, 7, 8, 9, 10, ਉਹ 10 ਊਠ ਪੂਰੇ ਹੋਇਆ ਕਰਨ। ਜਦੋਂ ਕਰੀਮੂ ਇੱਕ ਊਠ ਤੇ ਬਹਿ ਜਾਇਆ ਕਰੇ ਤਾਂ ਨੌ ਊਠ ਗਿਣਦਾ ਸੀ, ਆਪਦੇ ਵਾਲੇ ਊਠ ਨੂੰ ਗਿਣਦਾ ਨਹੀਂ ਸੀਗਾ। ਉਹੀ ਗੱਲ ਆ, ਇਹ ਕਰੀਮੂ ਮਾਨ ਕਿਉਂ ਆ? ਇਹਦੇ ਕਈ ਐਮਐਲਏਆਂ ਦਾ ਰੌਲਾ ਪੈ ਗਿਆ, ਕਟਾਰੂ ਚੱਕ ਦਾ ਰੌਲਾ ਪਿਆ, ਫੌਜਾ ਸਿੰਘ ਸਰਾਰੀ ਦਾ ਵੀ ਰੌਲਾ ਪਿਆ ਸੀ, ਅਨਮੋਲ ਗਗਨ ਮਾਨ ਦਾ ਕੋਠੀ ਵਾਲਾ ਰੌਲਾ ਪਿਆ ਸੀ ਕਿ ਇਹਨਾਂ ਨੇ ਜੀ ਵੀ ਸਵਿਮਿੰਗ ਪੂਲ ਮੰਗੇ ਆ। ਫੇਰ ਇਹ ਕਹਿੰਦੇ ਸੀ, ਆਹ ਜਿਹੜੀ ਇਹਨਾਂ ਦੀ ਮਾਣੂਕੇ ਆ, ਸਰਬਜੀਤ ਕੌਰ ਮਾਣੂਕੇ, ਇਹਦੀ ਐਨਆਰਆਈ ਦਾ ਕੋਠੀ ਦਾ ਰੌਲਾ ਪਿਆ ਸੀ। ਫੇਰ ਜਿਹੜਾ ਕਹਿ ਲਓ ਰੌਲਾ ਪੈ ਗਿਆ ਬਲਕਾਰ ਸਿੱਧੂ ਦਾ, ਜਿਹਦਾ ਗਾਣਾ ਸੀ, ਮੈਂ ਝਾੜੂ ਉੱਤੇ ਮਰ ਮਿਟੀ, ਕੇਜਰੀਵਾਲ ਦਾ ਮੁਖੜਾ ਵੇਂਹਦਿਆਂ ਸਾਰ, ਵੇ ਮੈਂ ਝਾੜੂ ਉੱਤੇ ਮਰ ਮਿਟੀ। ਇਹ ਰੌਲੇ ਪਏ। ਫਿਰ ਕਰੀਮੂ ਮਾਨ ਦੇ ਐਮਐਲਏ ਦਾ ਹੋਰ ਰੌਲਾ ਪਿਆ। ਉਹ ਰੌਲਾ ਕਿਹੜਾ ਸੀ? ਆ ਜਿਹੜਾ ਕਰੀਮੂ ਮਾਨ ਦੇ ਐਮਐਲਏ ਦਾ ਰੌਲਾ ਸੀ, ਆ ਜਿਹੜਾ ਆ ਇਹਦਾ ਜੈਤੋ ਵਾਲਾ ਐਮਐਲਏ ਆ, ਉਹਨੇ ਕਈਆਂ ਦੇ ਚੱਡੇ ਪੜਵਾਏ ਆ, ਉਹਦਾ ਰੌਲਾ ਪੈ ਗਿਆ।
ਰੌਲੇ ਬਥੇਰੇ ਪਏ ਆ। ਆ ਜਲਾਲਾਬਾਦ ਵਾਲੇ ਦੇ ਵੀ ਜਿਵੇਂ ਕਹਿ ਲਓ ਰੌਲੇ ਕਈ ਨਿਕਲ ਜ਼ਬਤੀ ਹੋ ਜਾਂਦੇ ਆ ਕੰਮ, ਪਤਾ ਹੀ ਨਹੀਂ ਲੱਗਦਾ। ਰੇਤ ਮਾਫੀਆ, ਸੱਟਾ ਫੁੱਲ ਚੱਲੀ ਜਾਂਦਾ ਜਲਾਲਾਬਾਦ ਹਲਕੇ 'ਚ, ਚਿੱਟਾ ਚੱਲੀ ਜਾਂਦਾ। ਐਵੇਂ ਕਹਿਣ ਦੀਆਂ ਗੱਲਾਂ, ਇਹਨਾਂ ਨੇ ਕੁਛ ਨਹੀਂ ਕਰਨਾ। ਸਿਰਫ ਤੇ ਸਿਰਫ ਕਰੀਮੂ ਮਾਨ ਜੀ ਕਰਦੇ ਕੀ ਆ, ਜਿਹੜੇ ਊਠ ਤੇ ਇਹ ਬੈਠੇ ਆ, ਉਹਨਾਂ ਊਠਾਂ ਨੂੰ ਗਿਣਦੇ ਹੀ ਨਹੀਂ ਗੇ। ਕਿਹੜੇ ਊਠ ਕਹਿੰਦੇ, ਉਹ ਚੱਲਿਆ ਪ੍ਰਤਾਪ ਬਾਜਵਾ, ਟੱਲੀ ਖੜਕੀ ਜਾਂਦੀ, ਉਹ ਚੱਲਿਆ, ਉਹ ਚੱਲਿਆ, ਉਹ ਚੱਲਿਆ ਸੁਖਪਾਲ ਖਹਿਰਾ, ਉਹ ਚੱਲਿਆ, ਉਹ ਚੱਲਿਆ, ਉਹ ਚੱਲਿਆ, ਉਹ ਚੱਲਿਆ ਚਰਨਜੀਤ ਚੰਨੀ, ਉਹ ਚੱਲਿਆ, ਉਹ ਚੱਲਿਆ, ਉਹ ਸੁਖਬੀਰ ਬਾਦਲ ਚੱਲਿਆ, ਉਹ ਚੱਲਿਆ, ਟੱਲੀ ਖੜਕੀ ਜਾਂਦੀ ਆ। ਆ ਰਿਹਾ ਫਲਾਨਾ, ਆ ਰਿਹਾ ਉਹ, ਆ ਰਿਹਾ ਆ ਹੈ। ਇੱਕ ਊਠ ਕਿੱਧਰ ਗਿਆ? ਉਹ ਊਠ ਤੇ ਇਹ ਬੈਠਾ। ਹੁਣ ਕਰੀਮੂ ਮਾਨ ਜੀ, ਜਾਂ ਤਾਂ ਆਪਦੇ ਊਠਾਂ ਨੂੰ ਵੀ ਗਿਣੋ ਤੇ ਤੁਸੀਂ ਦੂਜੇ ਊਠਾਂ ਨੂੰ ਗਿਣ ਗਿਣ ਕੇ ਲੋਕਾਂ ਨੂੰ ਵਿਖਾਈ ਜਾਂਦੇ ਆ। ਤੁਹਾਡੇ ਐਮਐਲਏਆਂ ਦੇ ਕਿੰਨੇ ਰੌਲੇ ਪੈ ਗਏ ਆ, ਸਵਾਲ ਹੀ ਨਹੀਂ ਪੈਦਾ ਤੁਸੀਂ ਬੋਲੇ ਵੀ ਹੋਵੋਗੇ। ਹਲੇ ਕੋਈ ਇੱਕ ਅੱਧੇ ਐਮਐਲਏ ਦਾ ਤਾਂ ਰੌਲਾ ਰਹਿ ਹੀ ਗਿਆ ਹੋਣਾ। ਆ ਬਲਕਾਰ ਸਿੱਧੂ ਸਪੀਕਰ ਨੂੰ ਕੀ ਕੁਛ ਬੋਲਦਾ, ਖੰਡ ਮਿਸ਼ਰੀ, ਖੰਡ ਮਿਸ਼ਰੀ, ਹਾਏ ਹਾਏ, ਖੰਡ ਮਿਸ਼ਰੀ, ਖੰਡ ਮਿਸ਼ਰੀ, ਲੱਗੇ ਜਾਨ ਤੋਂ ਪਿਆਰ ਹੀ ਨਹੀਂ ਸਪੀਕਰ ਮੇਰੀ ਖੰਡ ਮਿਸ਼ਰੀ, ਕੀ ਕੁਛ ਕਹਿ ਰਿਹਾ ਉਹਨੂੰ ਵੀ ਮੈਂ ਤਾਂ ਉਹਨੂੰ ਆਹ ਨਹੀਂ ਗਿਣਦਾ, ਮੈਂ ਉਹਨੂੰ ਉਹ ਨਹੀਂ ਗਿਣਦਾ। ਫਿਰ ਔਰਤਾਂ ਦਾ ਰੌਲਾ ਪਿਆ, ਤੁਸੀਂ ਤਾਂ ਚੁੱਪਚਾਪ ਬੈਠੇ ਆ। ਹੁਣ ਤੁਹਾਡਾ ਰੌਲਾ ਪੈ ਗਿਆ ਨਰਿੰਦਰ ਕੌਰ ਭਰਾਜ ਦਾ, ਤੁਸੀਂ ਤਾਂ ਵੀ ਚੁੱਪ ਬੈਠੇ ਆ। ਕੀ ਗੱਲ, ਕਿਤੇ ਤੁਹਾਡਾ ਟਰੱਕ ਯੂਨੀਅਨਾਂ ਦੇ ਵਿੱਚ ਵਾਕਈ ਕਿਤੇ ਐਮਐਲਏ ਤੋਂ ਹਿੱਸਾ ਤਾਂ ਨਹੀਂ ਲੈਂਦੇ? ਤੁਹਾਡੀ ਚੁੱਪ ਦੱਸਦੀ ਆ, ਜਿਹੜੀ ਗੱਲੋਂ ਤੁਸੀਂ ਚੁੱਪ ਬੈਠੇ ਆ, ਕਿ ਕਿਤੇ ਨਾ ਕਿਤੇ ਤੁਸੀਂ ਬੋਲਦੇ ਨਹੀਂਗੇ, ਫਿਰ ਲੋਕਾਂ ਦਾ ਸਵਾਲ ਤੁਹਾਡੇ ਤੇ ਆਉਂਦਾ। ਮੈਂ ਕਰੀਮੂ ਮਾਨ ਜੀ ਨੂੰ ਬੇਨਤੀ ਕਰਦਾ ਕਿ ਤੁਹਾਡੇ ਕਈ ਐਮਐਲਏਆਂ ਦਾ ਰੌਲਾ ਪੈ ਗਿਆ, ਤੁਸੀਂ ਉਹਨਾਂ ਐਮਐਲਏ ਨੂੰ ਗਿਣ ਨਹੀਂ ਰਹੇ, ਤੁਸੀਂ ਦੂਜਿਆਂ ਨੂੰ ਗਿਣ ਗਿਣ ਵਿਖਾ ਰਹੇ ਆ। ਤੇ ਮੈਂ ਭਗਵੰਤ ਮਾਨ ਜੀ ਤੁਹਾਡੇ ਕੋਲੋਂ ਵੀ ਮਾਫੀ ਚਾਹੁੰਦਾ ਕਰੀਮੂ ਮਾਨ ਕਹਿਣ ਤੇ, ਪਰ ਤੁਸੀਂ ਤਾਂ ਲੋਕਾਂ ਨੂੰ ਕਦੇ ਬਥੇਰਾ ਕੁਛ ਕਿਹਾ। ਸੁਖਪਾਲ ਸਿੰਘ ਖਹਿਰਾ, ਪ੍ਰਤਾਪ ਬਾਜਵਾ, ਚਰਨਜੀਤ ਚੰਨੀ, ਸੁਖਬੀਰ ਬਾਦਲ, ਇਹਨਾਂ ਕੋਲੋਂ ਊਠ ਕਹਿਣ ਦੀ ਮੈਂ ਮਾਫੀ ਮੰਗਦਾ। ਪਰ ਸੱਚੀ ਦੱਸੋ ਜੇ ਭਗਵੰਤ ਮਾਨ ਕਰੀਮੂ ਮਾਨ ਵਰਗਾ ਹੈਗਾ ਕਿ ਨਹੀਂ ਹੈਗਾ, ਤੁਸੀਂ ਦੱਸਣਾ। ਆਪਦੇ ਐਮਐਲਏ ਨੂੰ ਗਿਣਦਾ ਨਹੀਂ, ਜੋ ਮਰਜ਼ੀ ਕਰੀ ਜਾਣ। ਹੁਣ ਮੇਰੀ ਬੇਨਤੀ ਆ ਕਿ ਜਿਹੜੀ ਨਵੀਂ ਪਾਰਟੀ ਇਹ ਆਈ ਸੀ, ਮੈਂ ਤਾਂ 2020 ਦੇ ਵਿੱਚ ਦੱਸਤਾ ਸੀ ਕਿ ਭਰਾਵੋ ਇਹਨਾਂ ਨੇ ਪੰਜਾਬ ਦਾ ਕੱਖ ਨਹੀਂ ਸਵਾਰਨਾ, ਤੁਸੀਂ ਬਚ ਕੇ ਰਹੋ। ਪਰ ਲੋਕਾਂ ਨੇ ਯਕੀਨ ਕੀਤਾ, ਲੋਕ ਸ਼ੇਖ ਚਿੱਲੀ ਬਣ ਗਏ। ਇਹ ਵੀ ਦੂਜੀ ਦੇ ਪਾਰਟ 'ਚ ਆ। ਇਹ ਸ਼ੇਖ ਚਿੱਲੀ ਬਣ ਗਏ ਕਿ ਭਗਵੰਤ ਮਾਨ ਮੁੱਖ ਮੰਤਰੀ ਹੋਊਗਾ, ਫਲਾਨਾ ਸਾਡਾ ਐਮਐਲਏ ਹੋਊਗਾ, ਮੈਂ ਐ ਬਾਂਹ ਤੇ ਸਿਰ ਰੱਖ ਕੇ ਪਿਆ ਹੋਊਂਗਾ, ਇਹ ਮੈਨੂੰ ਕਹਿਣਗੇ ਲਓ ਜੀ ਤੁਹਾਨੂੰ ਫਲਾਨਾ, ਤੁਹਾਨੂੰ ਨੌਕਰੀ ਫ੍ਰੀ ਮਿਲ ਗਈ, ਲਓ ਜੀ ਤੁਹਾਨੂੰ ਆਹ ਚੀਜ਼ ਮਿਲ ਗਈ। ਤੇ ਸਾਡੀਆਂ ਭੈਣਾਂ ਬੀਬੀਆਂ ਵੀ ਐ ਸਰਾਣਾ, ਪਹਿਲੀ ਗੱਲ ਤਾਂ ਰੋਟੀ ਲਾਹੁੰਦੀਆਂ ਸੋਚਦੀਆਂ ਹੋਣੀਆਂ ਕਿ ਬਸ ਆਹੀ ਆ 2-4 ਦਿਨ, ਜਿੱਦੇ ਆ ਗਿਆ 1000 ਰੁਪਇਆ ਮਹੀਨੇ ਦਾ ਆ ਜਾਇਆ ਕਰਨਾ, ਬੱਸਾਂ ਦੇ ਕਿਰਾਏ ਫ੍ਰੀ, ਆਹ ਫ੍ਰੀ, ਉਹ ਫ੍ਰੀ, ਆਹ ਫ੍ਰੀ, ਆਹ ਫ੍ਰੀ।
ਅਸਲ 'ਚ ਫ੍ਰੀ ਦੀਆਂ ਚੀਜ਼ਾਂ ਦੇਸ਼ ਨੂੰ ਮਾਰੀ ਜਾਂਦੀਆਂ। ਇਹ ਫ੍ਰੀ ਦੀਆਂ ਚੀਜ਼ਾਂ ਬਿਜ਼ਨਸਮੈਨਾਂ ਨੂੰ ਲਿਆਉਣ ਦੇ ਰਾਹ ਬਣੀ ਜਾਂਦੇ ਆ, ਇਹ ਯਾਦ ਰੱਖਿਆ ਜੇ। ਪਰ ਤੁਸੀਂ ਸ਼ੇਖ ਚਿੱਲੀ ਬਣ ਕੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਲੈ ਆਂਦਾ ਤੇ ਹੁਣ ਤੁਹਾਡਾ ਘੜਾ ਫੁੱਟ ਗਿਆ ਤੇ ਹੁਣ ਤੁਸੀਂ ਬਹਿ ਕੇ ਰੋਈ ਜਾਂਦੇ ਆ। ਤੇ ਇਹ ਜਿਹੜੇ ਕਹਿ ਲਓ ਕਰੀਮੂ ਮਾਨ ਜੀ ਸੀ, ਕਰੀਮੂ ਮਾਨ ਜੀ ਦੇ ਗੁਰੂ ਜੋ ਵੀ ਚੇਲੇ ਬਾਲਕੇ, ਤੁਹਾਨੂੰ ਪਤਾ ਹੀ ਹੈ ਕੀ ਹੋ ਰਿਹਾ। ਪਰ ਤੁਸੀਂ ਜਿਹੜੇ ਸ਼ੇਖ ਚਿੱਲੀ ਬਣੇ ਸੀ, ਤੁਹਾਡਾ ਘੜਾ ਫੁੱਟ ਚੁੱਕਿਆ ਲੋਕੋ। ਅੱਜ ਦੇ ਉੱਤੇ ਹੁਣ ਤੁਹਾਨੂੰ ਰੋਣ ਦੀ ਕੋਈ ਲੋੜ ਨਹੀਂ। ਕੋਈ ਗੱਲ ਨਹੀਂ, ਸੁਪਨਾ ਸੀ, ਪਰ ਜਿਹੜਾ ਘੜਾ ਤੁਸੀਂ ਕਿਸੇ ਨੇ ਤੁਹਾਨੂੰ ਫੜਾਇਆ ਸੀ, ਉਹ ਘੜਾ ਵੀ ਤੁਸੀਂ ਬੇਕਾਰ ਕਰਤਾ। ਉਹ ਘੜਾ ਤੁਹਾਨੂੰ ਫੜਾਇਆ ਸੀ ਤੁਹਾਡੇ ਬੱਚਿਆਂ ਨੇ, ਤੁਹਾਡੇ ਪੋਤਰਿਆਂ ਨੇ, ਤੁਹਾਡੇ ਪੜਪੋਤਰਿਆਂ ਨੇ, ਤੁਹਾਡੇ ਭਰਾਵਾਂ ਨੇ, ਤੁਸੀਂ ਉਹਨਾਂ ਦਾ ਘੜਾ ਫੋੜ ਦਿੱਤਾ। ਉਹਨਾਂ ਨੂੰ ਇਹ ਸੀ ਕਿ ਤੁਹਾਡੇ ਹੱਥ ਦੇ ਵਿੱਚ ਜਿਹੜੇ ਸਾਡੇ ਦੇਸ਼ ਦੇ ਲੋਕ ਆ, ਉਹ ਭਵਿੱਖ ਪੰਜਾਬ ਦੇ ਲੀਡਰਾਂ ਦੇ ਹੱਥੀਂ ਪਾ ਦਿੰਦੇ ਆ, ਔਰ ਜਿਹੜੇ ਬੱਚੇ ਆ ਤੁਹਾਡੇ, ਉਹ ਆਪਦਾ ਭਵਿੱਖ ਤੁਹਾਡੇ ਹੱਥੀਂ ਪਾ ਦਿੰਦੇ ਆ। ਤੇ ਇਸ ਕਰਕੇ ਭਵਿੱਖ ਸਾਰਿਆਂ ਦਾ ਮਰੀ ਜਾਂਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤਾਂ ਮੈਂ ਮਾਫੀ ਚਾਹੁੰਦਾ ਮਾਨ ਸਾਹਿਬ, ਕਰੀਮੂ ਮਾਨ ਕਹਿਣ ਤੇ ਗੁੱਸਾ ਨਾ ਕਰਿਆ ਜੇ, ਪਰ ਗੱਲ ਉਹੀ ਆ, ਤੁਸੀਂ ਉਹ ਊਠ ਨੂੰ ਗਿਣਦੇ ਨਹੀਂ ਜਿਹਦੇ ਉੱਤੇ ਬੈਠੇ ਆ।